ਆਪਾਂ ਪਹੁੰਚੇ ਹੋਏ ਸੀ ਜੀ ਆਲੀ ਕਲਾਂ, ਸੁਲਤਾਨਪੁਰ ਲੋਧੀ ਦੇ ਬਿਲਕੁਲ ਲਾਗੇ ਪੈਂਦਾ, ਪੱਚੀ ਤੀਹ ਕਿਲੋਮੀਟਰ ਦੀ ਦੂਰੀ ਤੇ ਆ। ਤੁਸੀਂ ਵੇਖ ਸਕਦੇ ਹੋ ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ ਨਾ, ਪਾਣੀ ਪਾਣੀ ਫਿਰਦਾ ਖੇਤਾਂ ਦੇ ਵਿੱਚ। ਤੇ ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋਇਆ ਨਾ, ਉਹ ਇੱਥੇ ਇਕੱਠੇ ਹੋਏ ਬੈਠੇ ਆ, ਕਿਉਂਕਿ ਵੀ ਜਿਹੜੀ ਇਹ ਕਹਿੰਦੇ ਆ ਵੀ ਸਾਨੂੰ ਜ਼ਰੂਰਤ ਹਲੇ ਰਾਸ਼ਨ ਦੀ ਨਹੀਂ ਹੈਗੀ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਆਪਾਂ ਵੀਰ ਜੀ ਸਾਨੂੰ ਰਸਪਾਲ ਸਿੰਘ ਮਿਲੇ ਆ, ਜ਼ਿੰਮੇਵਾਰ ਬੰਦੇ ਆ। ਵੀਰ ਜੀ, ਪਹਿਲਾਂ ਤੁਸੀਂ ਆਪਣਾ ਵਿੱਚ ਨੰਬਰ ਵੀ ਬੋਲ ਦਿਓ ਤੇ ਜਿਹੜੇ ਭਰਾ ਸਾਡੇ ਉੱਧਰੋਂ ਆਉਣਗੇ ਨਾ ਵੀ ਉਹ ਤੁਹਾਡੇ ਨਾਲ ਕੰਟੈਕਟ ਕਰਕੇ ਆ ਜਾਣ, ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਉਹ ਤੁਸੀਂ ਉਹ ਸੰਗਤਾਂ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਛਪਾਲ ਸਿੰਘ ਆ ਜੀ ਤੇ ਪਿੰਡ ਸਾਡਾ ਆਲੀ ਕਲਾਂ, ਹਲਕਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਜੀ।
ਨੰਬਰ ਮੇਰਾ ਹੈਗਾ ਜੀ ਅਠਾਨਵੇਂ ਇੱਕ ਚੁਰੰਜਾ ਅਠਾਈ ਨੌ ਸਤਾਨਵੇਂ, ਅਠਾਨਵੇਂ ਇੱਕ ਚੁਰੰਜਾ ਅਠਾਈ ਨੌ ਸਤਾਨਵੇਂ।
ਦੁਬਾਰਾ ਫੇਰ ਬੋਲ ਦਿਓ ਜੀ। ਜੀ ਜੀ।
ਇੱਦਾਂ ਵੀਰ ਜੀ, ਬਿਆਸ ਦਰਿਆ ਦੇ ਕੰਢੇ 'ਤੇ ਆ ਅਸੀਂ, ਸਾਡਾ ਪਿੰਡ ਜਿਹੜੇ ਆ ਆਲੀ ਕਲਾਂ, ਆਲੀ ਖੁਰਦ।
ਜੀ।
ਵੀਡੀਓ ਵੀ ਸਾਰਿਆਂ ਨੇ ਵੇਖੀ ਹੈ, ਜਿੱਥੇ ਬੰਨ੍ਹ ਟੁੱਟਦਿਆਂ ਵੀਰ ਜਿਹੜੇ ਸੀ ਉਹ ਧਾਹਾਂ ਮਾਰਦੇ ਸੀ।
ਹਾਂਜੀ, ਜਦੋਂ ਬਜ਼ੁਰਗ ਹਨਾ ਜੀ ਰੋਂਦੇ ਆ।
ਹਾਂਜੀ ਹਾਂਜੀ। ਇਹ ਨਾ ਅਸੀਂ ਇੱਕ ਮਹੀਨਾ ਪਹਿਲਾਂ ਬੰਨ੍ਹ ਨੂੰ ਲੱਗੇ ਰਹੇ ਸੀ, ਇੱਕ ਡੇਢ ਮਹੀਨੇ ਦੇ ਲਗਭਗ। ਤੇ ਉਹ ਉਸ ਦਿਨ ਜਦੋਂ ਸਾਡੇ ਕੋਲ ਵੇਰ ਕੇ ਬੰਨ੍ਹ ਟੁੱਟ ਗਿਆ ਨਾ, ਉਸ ਦਿਨ ਹਿਸਾਬ ਨਾਲ ਸਾਰਾ ਇਲਾਕਾ ਰੋਇਆ ਸੀ ਇਸ ਚੀਜ਼ ਨੂੰ, ਕਿਉਂਕਿ ਮਿਹਨਤ ਬਹੁਤ ਕੀਤੀ ਸੀ ਸਾਰਿਆਂ ਨੇ।
ਜੀ। ਕਿਉਂਕਿ ਜੀ ਹਰ ਕੋਈ ਹੈ ਨਾ ਫਸਲ ਜ਼ਿਮੀਂਦਾਰ ਜਿਹੜਾ ਪੁੱਤਾਂ ਵਾਂਗੂ ਪਾਲਦਾ ਹੈ ਨਾ, ਉਹਨੂੰ ਬਹੁਤ ਆਸਾਂ ਹੁੰਦੀਆਂ।
ਹਾਂਜੀ। ਜਾਂ ਜਦੋਂ ਫਸਲ ਫਸਲ 'ਚ ਜਦੋਂ ਪਾਣੀ ਪੈਂਦਾ ਲੱਗਾ ਵੀ ਹੁਣ ਪੈ ਜਾਣਾ ਵਾ, ਕਿਉਂਕਿ ਪਹਿਲਾਂ ਮਿਹਨਤ ਬੜੀ ਕੀਤੀ ਸੀ।
ਹਾਂਜੀ ਹਾਂ।
ਇਹਦੇ ਨਾਲ ਵੀਰ ਜੀ ਬਿਆਸ ਦਰਿਆ ਦੇ ਕੰਢੇ ਜਿਹੜਾ ਬੰਨ੍ਹ ਸੀ ਬੰਨਿਆ ਸੀ, ਸਾਡੇ ਲੋਕਾਂ ਵੱਲੋਂ ਹੀ ਬੰਨਿਆ ਗਿਆ ਸੀ, ਪੈਸੇ ਇਕੱਠੇ ਕਰਕੇ ਕਲੈਪਰਾਂ ਦੀ ਨਾਲ ਆਪਣੇ ਤੌਰ 'ਤੇ ਬੰਨਿਆ ਸੀ।
ਆਪਣੇ ਤੌਰ 'ਤੇ ਬੰਨਿਆ ਜਾਂਦਾ ਜੀ, ਸਰਕਾਰਾਂ ਇਹਦੇ ਵਿੱਚ।
ਅਤੇ ਇਹਦੇ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ ਜੀ, ਨਾ ਸਰਕਾਰ ਕੋਈ ਰੋਲ ਕਰਨ ਡਈ ਆ, ਹੁਣ ਵੀ ਨਹੀਂ ਕਰਦੀ, ਨਾ ਪਹਿਲਾਂ ਹੀ ਕੀਤਾ ਸੀ।
ਅੱਛਾ ਜੀ, ਤੁਸੀਂ ਆਪਣੇ
ਅਤੇ ਉਹਦੇ ਨਾਲ ਅਸੀਂ ਨਾ ਕੋਈ ਤੀਹਾਂ ਪੈਂਤੀਆਂ ਪਿੰਡਾਂ ਦੀ ਫਸਲ ਬਚਾ ਕੇ ਬੈਠੇ ਸੀ।
ਠੀਕ ਹੈ ਜੀ। ਪਹਿਲਾਂ ਹੀ ਖਰਚਾ ਮਤਲਬ ਤੁਸੀਂ ਕਰੀ ਬੈਠੇ ਹੋ ਜੀ,
ਬਿਲਕੁਲ, ਅਠਾਰਾਂ ਕਿਲੋਮੀਟਰ ਲੰਬਾ ਬੰਨ੍ਹ ਸੀ ਉਹ ਜਿਹੜਾ ਮਸ਼ੀਨਾਂ ਦੇ ਨਾਲ, ਹਾਂਜੀ, ਆਪਣੇ ਕੋਲੋਂ ਹੀ ਬੰਨਿਆ।
ਉਹ ਵੀ ਤੁਸੀਂ ਪਹਿਲਾਂ ਆਪਦੇ ਕੋਲੋਂ ਕਰਦੇ ਹੋ।
ਦੋ ਹਜ਼ਾਰ ਗਿਆਰਾਂ ਦੇ ਲਗਭਗ ਸ਼ੁਰੂ ਕੀਤਾ ਸੀ।
ਤੁਹਾਨੂੰ ਤਾਂ ਫਿਰ ਇਹ ਮੰਨਿਆ ਜਾਵੇ ਡਬਲ ਮਾਰ ਪੈ ਰਹੀ ਹੈ ਜੀ, ਡਬਲ ਮਾਰ ਪੈ ਰਹੀ ਹੈ
ਅਸੀਂ ਡਬਲ ਮਾਰ ਪਈ ਆ ਜੀ। ਡਬਲ ਮਾਰ ਤੋਂ ਛੱਡ ਕੇ ਇੱਕ ਹੋਰ ਮਾਰ ਪੈਂਦੀ ਆ, ਜਦੋਂ ਇਹ ਬੰਨ੍ਹ ਟੁੱਟਦਾ ਵਾ ਨਾ, ਦੋ ਹਜ਼ਾਰ ਤੇਈ ਦੇ ਵਿੱਚ ਸਾਰੀਆਂ ਜ਼ਮੀਨਾਂ ਖਰਾਬ ਹੋ ਗਈਆਂ ਤੇ ਰੇਤ ਪੈ ਗਈ ਸੀ। ਅਤੇ ਰੇਤ ਇਹ ਜਿਹੜੀ ਆ ਸਾਨੂੰ ਕਿਸੇ ਬੰਨੇ ਸਰਕਾਰ ਨੇ ਚੁੱਕਣ ਵੀ ਨਹੀਂ ਦਿੱਤੀ ਉਸ ਟਾਈਮ ਦੋ ਹਜ਼ਾਰ ਤੇਈ 'ਚ।
ਜੀ।
ਅਤੇ ਚੌਵੀ ਤੱਕ ਸਾਨੂੰ ਜ਼ਮੀਨਾਂ ਹੀ ਪੱਧਰੀਆਂ ਕਰਦੇ ਰਹੇ ਅਸੀਂ। ਅਤੇ ਐਤਕੀ ਸਾਲ ਝੋਨਾ ਲੱਗਾ ਸੀ ਅਤੇ ਐਤਕੀ ਪੱਚੀ ਦੇ ਵਿੱਚ ਫਿਰ ਪਾਣੀ ਆ ਕੇ ਸਾਰੇ ਹੀ ਜਿਹੜਾ ਵਾ ਜਿੰਨੀਆਂ ਝੋਨੇ ਦੀਆਂ ਫਸਲਾਂ, ਚਾਰੇ ਦੀਆਂ ਫਸਲਾਂ, ਉਹ ਸਾਰੀਆਂ ਖਰਾਬ ਹੋ ਗਈਆਂ। ਪਿੰਡ ਸਾਡਾ ਸੇਫ ਜਗ੍ਹਾ 'ਤੇ ਆ, ਪਿੰਡ ਸਾਡੇ ਨੂੰ ਕੋਈ ਨੁਕਸਾਨ ਨਹੀਂ ਹੈਗਾ। ਇਸੇ ਕਰਕੇ ਅਸੀਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਮਤਲਬ ਇਹ ਨਹੀਂ ਗਾ ਕਿ ਸਾਨੂੰ ਕੋਈ ਅਸੀਂ ਬੈਠੇ ਹਾਂ ਭੁੱਖੇ ਬੈਠੇ ਹਾਂ, ਜਿੱਦਾਂ ਵੀ ਸਾਨੂੰ ਰੋਟੀ ਪਾਣੀ ਤੋਂ ਵੀ ਯਾਰ ਸਮਾਨ ਆ, ਜਿੱਦਾਂ ਜੋ ਆਪਾਂ ਵੀਡੀਓ 'ਚ ਵੇਖਦੇ ਕੁਝ ਜਗ੍ਹਾ ਹੈਗੀਆਂ, ਇਹ ਨਹੀਂ ਕਿ ਨਹੀਂ ਅਸੀਂ ਮੰਨਦੇ ਹਾਂ ਵੀ ਜਿੱਥੇ ਕਈਆਂ ਥਾਵਾਂ 'ਤੇ ਘਰਾਂ 'ਚ ਪਾਣੀ ਵੜਿਆ ਵਾ, ਪਰ ਸਾਡੇ ਘਰ ਸੇਫ ਆ।
ਠੀਕ ਹੈ ਜੀ। ਹਾਂਜੀ, ਵੀ ਜਾਂ ਕਿਤੇ ਘਰਾਂ ਦਾ ਨੁਕਸਾਨ।
ਸਾਨੂੰ ਲੋੜ ਵਾ ਜ਼ਿਆਦਾ ਇਹ ਬੰਨ੍ਹ ਨੂੰ ਬੰਨ੍ਹਣ ਵਾਸਤੇ।
ਠੀਕ ਹੈ ਜੀ।
ਅਤੇ ਅਸੀਂ ਅਪੀਲ ਇਹੋ ਹੀ ਕਰਦੇ ਹਾਂ ਕਿ ਸਾਡੇ ਵਾਸਤੇ ਸਭ ਤੋਂ ਵੱਡਾ ਖਰਚਾ ਡੀਜ਼ਲ ਦਾ ਲੱਗਦਾ ਇਹਨੂੰ ਬੰਨ੍ਹਣ ਵਾਸਤੇ।
ਠੀਕ ਹੈ ਜੀ।
ਉਹ ਤੋਂ ਬਾਅਦ 'ਚ ਬੋਰੇ ਅਤੇ ਤਾਰ, ਤਾਰ ਜਿਹੜੀ ਜਾਲ ਬਣਾ ਕੇ ਜਿਹਦੇ ਨਾਲ ਅਸੀਂ ਸੁੱਟਦੇ ਹਾਂ, ਕਰੇਟ ਕਹਿ ਦਿੰਦੇ ਹਾਂ ਜਿਹਨੂੰ।
ਸਾਡੇ ਮਾਲਵੇ ਦੇ ਵਿੱਚ ਉਹਨੂੰ ਗੱਟੇ ਵੀ ਕਹਿ ਦਿੰਦੇ ਆ ਜੀ, ਇੱਧਰ ਤੋੜੇ ਕਹਿੰਦੇ ਆ, ਇੱਧਰ ਤੋੜੇ ਕਹਿ ਦਿੰਦੇ ਆ।
ਹਾਂਜੀ ਹਾਂਜੀ, ਤੋੜੇ ਕਹਿ ਦਿੰਦੇ, ਗੱਟੇ। ਹਾਂਜੀ, ਗੱਟੇ ਜਿਹੜੇ ਖਾਲੀ ਆ ਉਹ।
ਠੀਕ ਹੈ ਜੀ। ਕਿਉਂਕਿ ਜੀ ਕਈ ਵਾਰ ਬੋਲੀ ਨਹੀਂ ਸਮਝ ਆਉਂਦੀ।
ਹਾਂਜੀ, ਅਤੇ ਤਾਰ ਜਿਹੜੀ ਉਹ ਜਾਲ ਬਣਾਉਣ ਵਾਸਤੇ ਕੰਮ ਆਉਂਦੀ ਹੈ, ਅਤੇ ਡੀਜ਼ਲ ਜਿਹੜਾ ਅਸੀਂ ਮਿੱਟੀ ਜਿੰਨੇ ਵੀ ਟਰੈਕਟਰ ਟਰਾਲੀਆਂ ਚੱਲਣੇ ਆ ਨਾ ਮਿੱਟੀ।
ਜਿੰਨਾ ਜੀ ਹੁਣ ਪਾਣੀ ਰੇਤਾ ਰੇਤ ਭਰ ਗਿਆ ਜੀ ਹੁਣ ਇਹ ਜ਼ਮੀਨਾਂ ਦੇ ਵਿੱਚ।
ਹਾਂਜੀ, ਵਿੱਚ ਰੇਤ ਭਰ ਗਈ ਆ ਕੁਛ ਜ਼ਮੀਨਾਂ ਦੇ ਵਿੱਚ। ਅਤੇ ਬਾਕੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਜਿਹੜੀ ਮਿੱਟੀ ਪਾਸੋਂ ਬਹੁਤ ਦੂਰੋਂ ਦੂਰੋਂ ਲੈ ਕੇ ਆਉਂਦਾ ਵੀਰੋ, ਅਸੀਂ ਢੇਰ ਲਾ ਲਿਆ ਵਾ।
ਹਾਂਜੀ ਹਾਂ, ਉਹ ਤੁਸੀਂ ਢੇਰ ਵੀ ਦੇਖ ਸਕਦੇ ਹੋ ਉੱਪਰ ਜੇ ਬੀ ਸੀ ਜੀ।
ਹਾਂਜੀ, ਅਤੇ ਉੱਦਾਂ ਜੇ ਅਸੀਂ ਜ਼ਮੀਨ ਚੋਂ ਕਿੱਚ ਪੁੱਟਣੀ ਹੁੰਦੀ ਹੈ ਨਾ, ਤੇ ਹੁਣ ਸਾਰੇ ਪਾਣੀ ਭਰਿਆ ਵਾ ਤੇ ਇਹਨੇ
ਆ ਬੋਰੇ ਇੱਧਰ।
ਹਾਂਜੀ।
ਵੱਤਰ ਆਉਂਦਿਆਂ ਬਹੁਤ ਟਾਈਮ ਲੱਗਣਾ। ਇਹਨੇ ਪਾਣੀ ਬੰਦ ਹੋਊਗਾ ਤੇ ਇਹਨੇ ਜ਼ਮੀਨ ਨੇ ਵੱਤਰ ਆਉਣਾ ਜੀ। ਤੇ ਇਸ ਕਰਕੇ ਸਾਨੂੰ ਮਿੱਟੀ ਵੀ ਪਾਸੋਂ ਲੋੜ ਪੈਂਦੀ ਆ। ਪਹਿਲਾਂ ਵੀ ਅਸੀਂ ਪੰਜ ਸੌ ਰੁਪਈਆ ਟਰਾਲੀ ਜਿਹੜਾ ਅਸੀਂ ਮਿੱਟੀ ਖਰੀਦਦੇ ਸੀ ਕਿਸੇ ਜਗ੍ਹਾ ਤੋਂ।
ਅੱਛਾ ਜੀ, ਮਿੱਟੀ ਵੀ ਮੁੱਲ ਖਰੀਦੀ ਹੈ
ਹਾਂਜੀ
ਹਾਂ,
ਤੁਸੀਂ?
ਹਾਂਜੀ ਹਾਂਜੀ ਹੁਣ ਤਾਂ ਵੀਰਾਂ ਨੇ ਵਾਧੂ ਕਰ ਦਿੱਤੀ ਆ, ਪਹਿਲਾਂ ਹੀ ਪੰਜ ਸੌ ਰੁਪਈਆ।
ਮਿੱਟੀ ਮੁੱਲ ਖਰੀਦ ਕੇ ਪਾਈ।
ਬਹੁਤ ਔਖਾ ਜੀ, ਹੈ ਨਾ?
ਤੇ ਇਸ ਲਈ ਸਾਨੂੰ ਜ਼ਿਆਦਾ ਜਿਹੜੀ ਆ ਤਿੰਨ ਤਿੰਨ ਚਾਰ ਚੀਜ਼ਾਂ ਦੀ ਲੋੜ ਵਾ ਬਸ। ਇੱਕ ਸਾਨੂੰ ਤਾਂ ਚਾਹੀਦੀ ਆ ਜਿਹੜੀ ਹੈਲਪ, ਜਿੱਦਾਂ ਆਪਾਂ ਕਹਿ ਸਕਦੇ ਹਾਂ ਸਰੀਰਾਂ ਦੀ ਲੋੜ ਆ, ਬੰਦਿਆਂ ਦੀ ਲੋੜ ਵਾ ਉਸ ਟਾਈਮ 'ਤੇ, ਜੇ ਇੱਕ ਅੱਗੀਆਂ ਟਰਾਲੀਆਂ ਦੀ ਲੋੜ ਆ, ਅਤੇ ਜ਼ਿਆਦਾ ਖਰਚਾ ਬੜਾ ਵੱਡਾ ਸਾਡਾ ਡੀਜ਼ਲ ਦਾ ਅਤੇ ਗੱਟੇ ਅਤੇ ਤਾਰ, ਉਹਨਾਂ ਚੀਜ਼ਾਂ ਦਾ ਆਉਂਦਾ ਜੀ ਸਭ ਤੋਂ ਜ਼ਿਆਦਾ।
ਠੀਕ ਹੈ ਜੀ। ਹਾਂਜੀ ਜੀ,
ਉਹਨਾਂ ਚੀਜ਼ਾਂ ਦੀ ਲੋੜ ਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਰਾਸ਼ਨ 'ਤੇ ਆਪਾਂ ਇੱਕ ਇੱਕ ਪਿੰਡ ਦੋ ਦੋ ਲੱਖ ਰੁਪਈਆ ਵੀ ਲਾ ਦਿੰਦੇ ਹਾਂ, ਉਹ ਹੁਣ ਕੋਈ ਜ਼ਿਆਦਾ ਜ਼ਰੂਰਤ ਨਹੀਂ ਗੀ, ਕਿਉਂਕਿ ਰਾਸ਼ਨ ਜਿਹੜਾ ਲੋਕਾਂ ਦੇ ਘਰਾਂ 'ਚ ਛੇ ਛੇ ਮਹੀਨੇ ਦਾ ਜਮ੍ਹਾਂ ਹੋ ਗਿਆ ਵਾ। ਜ਼ਿਆਦਾ ਜ਼ਰੂਰਤ ਵਾ ਇਹਨੂੰ ਬੰਨ੍ਹ ਬੰਨ੍ਹਣ ਦੀ। ਜੇ ਉਹ ਤੋਂ ਬਾਅਦ ਜ਼ਰੂਰਤ ਫਿਰ ਪੈਣੀ ਆ ਵੀਰੋ, ਉਹ ਪੈਣੀ ਆ ਕਿ ਜਿਹੜੇ ਛੋਟੇ ਕਿਸਾਨ ਆ, ਚਾਰ ਚਾਰ ਪੰਜ ਪੰਜ ਕਿੱਲਿਆਂ ਵਾਲੇ ਦਾ ਜ਼ਮੀਨ ਪੱਧਰੀ ਕਰਨ ਦੀ, ਉਹਨਾਂ ਨੂੰ ਉਹਨਾਂ ਦੀ ਬਿਜਾਈ ਕਰਨ ਦੀ, ਅਤੇ ਉਹ ਜਿਹੜਾ ਵਾ ਅਸਲ ਸੇਵਾ ਉਹ ਜਿਹੜੀ ਕੀਤੀ ਜਾਵੇ, ਕਿਉਂਕਿ ਆਪਣੇ ਸਾਰੀ ਦੁਨੀਆ ਜਿਹੜੀ ਹੈ ਨਾ, ਹੁਣ ਆਪਣੇ ਇੱਥੇ ਸਾਡੇ ਪਿੰਡ ਵੀ ਆ, ਯੂਪੀ ਤੋਂ, ਹਰਿਆਣੇ ਤੋਂ, ਦੂਰ ਦੂਰ ਤੱਕ, ਇੱਥੋਂ ਤੱਕ ਬੰਬੇ ਤੱਕ ਵੀ ਬੰਦੇ ਆ ਗਏ ਆ, ਅਤੇ ਉਹ ਰਾਸ਼ਨ ਹੀ ਲੈ ਕੇ ਆਉਂਦੇ ਆ ਸਾਰੇ।
ਠੀਕ ਹੈ ਜੀ। ਜਾਂ ਉਹਦੇ ਵਿੱਚ। ਠੀਕ ਹੈ ਵੀਰ ਜੀ।
ਬਿਸਕੁਟ ਦੇ ਇੱਥੇ ਗੁਰਦੁਆਰਾ ਸਾਹਿਬ ਦਾ ਇੱਕ ਪੂਰਾ ਕਮਰਾ ਹੀ ਭਰਿਆ ਪਿਆ ਵਾ, ਕਿਉਂਕਿ ਬਿਸਕੁਟ ਦੇ ਇੱਥੇ ਘਰਾਂ 'ਚ ਵੀ ਜੇ ਕਹੀਏ ਨਾ ਕਿਸੇ ਨੂੰ ਵੀ ਤੂੰ ਬਿਸਕੁਟ ਲੈ ਜਾ, ਤਾਂ ਉਹ ਲਿਜਾਣ ਵਾਲੀ ਗੱਲ ਨਹੀਂ ਹੈਗੀ।
ਜੀ ਜੀ ਜੀ।
ਇੰਨਾ ਰਾਸ਼ਨ ਜਿਹੜਾ ਵਾ, ਚਲੋ ਹੈ ਤਾਂ ਵਾਹਿਗੁਰੂ ਦੀ ਕਿਰਪਾ ਆਪਣੇ ਪੰਜਾਬ ਦੇ, ਕਿਉਂਕਿ ਇਹਦੇ ਪਾਸੇ ਵਾਧੂ ਕਰ ਦਿੰਦੇ ਆ ਅਤੇ ਆਪਣੇ ਪੰਜਾਬ 'ਚ ਆਫਤ ਆਈ ਆ।
ਹਾਂਜੀ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹੈ ਜੀ।
ਵੀਰਾਂ ਨੇ ਇਹ ਨਹੀਂ ਕਿ ਇੱਕ ਵੱਲੋਂ ਇੱਕ ਵਾਰੀ ਤਾਂ ਉਹਨਾਂ ਨੇ ਬਹਿ ਜਾ ਬਹਿ ਜਾ ਕਰਾਤੀ ਆ।
ਇਹ ਏਕਤਾ ਦਿਖਾਤੀ ਹੈ ਨਾ ਜੀ, ਪੰਜਾਬ ਹਲੇ ਵੀ ਇੱਕ ਦੂਜੇ ਨਾਲ ਖੜਦਾ ਹੈ।
ਹਾਂਜੀ, ਏਕਤਾ ਦਿਖਾਈ ਆ। ਅਤੇ ਇਹ ਹੋਰ ਵੀ ਦਿਖਾਉਂਦਾ, ਇਹ ਨਹੀਂ ਕਿ ਨਹੀਂ ਇਕੱਲਾ ਰਾਸ਼ਨ 'ਤੇ ਹੀ ਆ ਵੀ ਮਿੱਟੀ ਦਾ ਢੇਰ ਲਾਤਾ।
ਹਾਂਜੀ।
ਜੇ ਅਸੀਂ ਮਿੱਟੀ ਦਾ ਕਹਿੰਦੇ, ਮਿੱਟੀ ਵੀ ਲਈ ਆਉਂਦੇ ਆ, ਪਰ ਅਸੀਂ ਕਹਿੰਦੇ ਆ ਕਿ ਜ਼ਿਆਦਾ ਇੱਥੇ ਇਹਦੀ ਜ਼ਰੂਰਤ ਆ, ਜੇ ਕਿਤੇ ਸਾਡੇ ਬੰਨ੍ਹ ਮਜ਼ਬੂਤ ਹੋ ਜਾਣ, ਵੱਡੇ ਬੰਨ੍ਹ ਹੋ ਜਾਣ, ਤੇ ਇੱਥੋਂ ਤੱਕ ਨੌਬਤ ਆਵੇ ਹੀ ਨਾ, ਹੜ੍ਹ ਆਵੇ ਹੀ
ਆਉਂਦੀਆਂ ਟਰਾਲੀਆਂ
ਆਉਣ ਵਾਲੇ ਸਮੇਂ ਦੇ ਵਿੱਚ ਟਰੈਕਟਰਾਂ ਦੀ ਲੋੜ, ਡੀਜ਼ਲ ਦੀ ਲੋੜ ਜੀ,
ਨਾ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਅਤੇ ਜਿਹੜੀਆਂ ਜ਼ਮੀਨਾਂ ਪੱਧਰ ਹੋ ਜਾਣਗੀਆਂ ਅਤੇ ਉਹਨਾਂ ਦੇ ਵਿੱਚ ਕਣਕ ਬੀਜਣ ਦੀ ਲੋੜ ਪੈਣੀ,
ਕਣਕ ਬੀਜਣ ਦੀ, ਡੀ ਏ ਪੀ
ਪੈਣੀ ਆ, ਹਾਂਜੀ।
ਡੀ ਏ ਪੀ ਦੀ ਲੋੜ ਪੈਣੀ ਆ, ਉਹ ਅਸਲ ਸਹਾਇਤਾ ਹੋਊਗੀ
ਦੀ ਅਤੇ ਬੀਜ ਦੀ ਲੋੜ ਪੈਣੀ ਹੈ ਵੀਰੇ ਉਹਨਾਂ 'ਚ। ਹਾਂਜੀ,
ਇਹ ਸਾਰਾ ਮਤਲਬ,
ਜੀ।
ਉਹ ਸਹਾਇਤਾ।
ਹਾਂਜੀ।
ਹਾਂਜੀ
ਠੀਕ ਹੈ ਜੀ। ਜਿੱਥੇ ਵੀ ਸਾਡੇ ਪੰਜਾਬੀ ਭਰਾ ਇਹ ਵੀਡੀਓ ਦੇਖ ਰਹੇ ਆ, ਉਹ ਇਹ ਗੱਲ ਨੂੰ ਜ਼ਰੂਰ ਸਮਝਣ ਅਤੇ ਜਿਹੜੇ ਦੂਰ ਦੁਰਾਡੇ ਏਰੀਆ ਦੇ ਵਿੱਚੋਂ ਇੱਥੇ ਆਉਂਦੇ ਆ ਅਤੇ ਉਹ ਵੀਰ ਇਹਨਾਂ ਨਾਲ ਕੰਟੈਕਟ ਕਰ ਲੈਣ। ਜਿਹੜੇ ਇੱਧਰ ਵੀਰ ਹੜ੍ਹ ਪੀੜਤ ਨੇ, ਆਪੋ ਦਾ ਬਣਾ ਆਇਓ, ਕਿਉਂਕਿ ਉਹ ਤੁਹਾਡੀ ਸੇਵਾ ਕੀਤੀ ਬੇਅਰਥ ਨਾ ਹੋਵੇ ਅਤੇ ਸਹੀ ਪੈਸਾ ਤੁਹਾਡਾ ਸਹੀ ਥਾਂ ਲੱਗ ਜਾਵੇ।
ਬਿਲਕੁਲ। ਇੱਕ ਹੋਰ ਵੀ ਆ, ਜਿੱਦਾਂ ਨਾ ਸਾ ਅਸੀਂ ਇੱਕ ਦੋ ਸਾਡੇ ਅਸੀਂ ਇੱਕ ਦਿਨ ਇੱਥੇ ਸਾਡੇ ਜਿਹੜਾ ਉਹ ਬੰਨ੍ਹ ਟੁੱਟਾ, ਉਹਦੀ ਵੀਡੀਓ ਲਾ ਕੇ ਕਿਸੇ ਨੇ ਸਕੈਨਰ ਪਾਇਆ ਸੀ, ਅਤੇ ਫਿਰ ਉਹਦਾ ਅਸੀਂ ਨੰਬਰ ਵੀ ਸਾਰਾ ਕੁਛ ਅਸੀਂ ਗਰੁੱਪਾਂ 'ਚ ਪਾ ਕੇ ਉਹਨੂੰ ਫੋਨ ਵੀ ਕੀਤੇ, ਫਿਰ ਉਹ ਸਾਡੇ ਤੋਂ ਮੁੱਕਰ ਵੀ ਗਿਆ। ਇਹ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਪਹੁੰਚ ਕਰਕੇ ਕਰੋ ਹੈ ਨਾ ਸਕੈਨਰਾਂ 'ਤੇ।
ਠੀਕ ਹੈ ਜੀ। ਫਰੋਡ ਜਿਹੜੇ ਵੀ ਧੋਖਾ ਧੜੀ ਵਾਲੇ ਬੰਦਿਆਂ ਤੋਂ
ਹਾਂ, ਫਰੋਡ ਵੀ ਬਹੁਤ ਹੋਣ
ਹਾਂਜੀ
ਵੀ ਬਚਿਆ
ਲੱਗ ਗਏ ਆ ਜੀ ਇਸ ਚੀਜ਼ 'ਤੇ।
ਹਾਂਜੀ ਹਾਂਜੀ ਹਾਂਜੀ।
ਜਾਵੇ ਜੀ। ਠੀਕ ਹੈ ਜੀ।
ਅਤੇ ਮਤਲਬ ਇਹ।
ਸਾਰੇ ਅਪੀਲ ਸੁਣਨਗੇ ਜੀ, ਪੰਜਾਬੀ ਵੀਰ ਸਾਡੇ ਜਿਹੜੇ ਹਨਾ ਮਦਦ ਕਰਨ ਲਈ ਆ ਰਹੇ ਨੇ ਇੱਧਰ, ਉਹ ਇਹ ਗੱਲ ਨੂੰ ਜ਼ਰੂਰ ਸਮਝਿਓ ਵੀ ਜਿਹੜੀ ਚੀਜ਼ ਦੀ ਇੱਥੇ ਜ਼ਰੂਰਤ ਹੈ, ਉਹੀ ਇਹ ਲੋਕਾਂ ਤੱਕ ਆਪਾਂ ਨੂੰ ਪਹੁੰਚਾਉਣੀ ਚਾਹੀਦੀ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।